ਤੋਂ ਪੰਜ ਸਾਲ ਪਹਿਲਾਂ ਇਹਨਾਂ ਦੇ ਮਾਤਾ ਜੀ ਇੱਥੋਂ ਇਲੈਕਸ਼ਨ ਲੜੇ ਸੀ, ਇਹਨਾਂ ਨੇ ਵਾਰਡ 'ਚ ਬਹੁਤ ਕੰਮ ਕਰਾਏ। ਵਿਰਾਟ ਜੀ ਹਰ ਪੱਖੋਂ ਸਾਡੇ ਨਾਲ ਦੁੱਖ ਸੁੱਖ ਵੇਲੇ ਨਾਲ ਖੜਦੇ ਨੇ, ਲੋਕੀ ਉਹਨੂੰ ਭਾਰੀ ਵੋਟਾਂ ਪਾ ਕੇ ਜਿਤਾਉਣਗੇ।
ਹਾਂਜੀ।
ਉਹੋ ਹੀ ਸਾਡੀ ਕੋਸ਼ਿਸ਼ ਹੋਏਗੀ ਕਿ Virat Devgan ਜੀ ਨੂੰ ਵਿਦ ਹੈਵੀ ਮੈਜੋਰਟੀ ਆਪਾਂ ਇਹਨਾਂ ਨੂੰ ਮਿਲ ਕੇ ਹਾਊਸ 'ਚ, ਕਾਰਪੋਰੇਸ਼ਨ 'ਚ ਲੈ ਕੇ ਜਾਈਏ।
ਹਾਂ
ਤੇ ਜਿਹੜੇ ਸੜਕ ਦੀ ਜਿਹੜੀ ਪ੍ਰੋਬਲਮ ਆ, ਇਹ ਸੋਲਵ ਕੀਤੀ ਜਾਵੇ। ਇਹ ਬਹੁਤ ਵੱਡੀ ਹੈਗੀ ਹੈ।
ਹਾਂਜੀ ਹਾਂਜੀ।
ਇਹ ਸਾਰੀ ਸਾਰੀ ਜੋ ਸੜਕ ਬਣ ਜੂਗੀ ਤੇ ਸਾਡਾ ਆਉਣ ਜਾਣ ਦੀ ਜਿਹੜੀ ਮੁਸ਼ਕਲ ਹੈ, ਉਹ ਸੋਲਵ।
ਵਾਰਡ ਨੰਬਰ ਛਿਆਹਠ ਦੇ ਸੁੰਦਰ ਨਗਰ ਇਲਾਕੇ ਵਿੱਚ ਅੱਜ ਅਸੀਂ ਪਹੁੰਚੇ ਆ, ਜਿੱਥੇ ਆਪਣਾ Virat Devgan ਜੀ ਜਿਹੜੇ ਉਮੀਦਵਾਰ ਨੇ ਇੱਥੋਂ ਆਮ ਆਦਮੀ ਪਾਰਟੀ ਤੋਂ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਮੀਟਿੰਗ ਕੀਤੀ ਗਈ ਆ, ਨੁੱਕੜ ਮੀਟਿੰਗ, ਜਿਹਨੂੰ ਇੱਕ ਅੱਜ ਭਰਵਾਂ ਹੁੰਗਾਰਾ ਵੀ ਮਿਲਿਆ। ਤੇ ਆਓ ਅਸੀਂ ਇੱਥੋਂ ਦੇ ਲੋਕਾਂ ਨਾਲ ਗੱਲ ਕਰ- ਅ, ਗੱਲਬਾਤ ਕਰਦੇ ਆ। ਆਪਣਾ ਕੀ ਨਾਮ ਜੀ ਤੁਹਾਡਾ?
ਹਰਪ੍ਰੀਤ।
ਹਾਂਜੀ, ਤੇ ਤੁਸੀਂ ਜਿਹੜਾ ਵਾ ਇੱਥੇ ਤੁਹਾਡੇ ਇਲਾਕੇ ਦੀਆਂ ਕੀ ਕੀ ਸਮੱਸਿਆਵਾਂ ਹੈਗੀਆਂ?
ਸਮੱਸਿਆਵਾਂ ਤੇ ਕੋਈ ਨਹੀਂ ਜੀ ਹੈਗੀਆਂ, ਹੁਣ ਸਾਰੀਆਂ ਹੱਲ ਹੋ ਗਈਆਂ। ਜੋ ਵਾਟਰ ਸਪਲਾਈ ਦੀ ਪ੍ਰੋਬਲਮ ਸੀਗੀ, ਉਹ ਵੀ ਹੋ ਗਈ।
ਹਾਂ,
ਜੋ ਸਟਰੀਟ ਲਾਈਟਾਂ ਦੀ ਸੀ, ਉਹ ਵੀ ਪੂਰੀ ਹੋ ਗਈ ਜੀ।
ਇਹ ਸ- ਅਹ ਜਿਹੜੀਆਂ ਪ੍ਰੋਬਲਮ ਹੈ, ਕਿੰਨੇ ਹੱਲ ਕਰਵਾਈਆਂ ਤੁਹਾਡੀਆਂ?
Virat Devgan ਨੇ।
Virat Devgan ਨੇ ਕਰਵਾਈਆਂ, ਠੀਕ ਹੈ ਜੀ। ਤੇ ਹੁਣ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਹੁਣ ਤੁਸੀਂ ਇੱਥੋਂ ਉਹਨਾਂ ਨੂੰ ਬਹੁਮਤ ਨਾਲ ਜਿਤਾਓਗੇ?
ਹਾਂਜੀ ਜੀ।
ਠੀਕ ਹੈ ਜੀ। ਕੀ ਨਾਮ ਜੀ ਤੁਹਾਡਾ? ਠੀਕ, ਤੁਸੀਂ ਵੀ ਇਸੇ ਇਲਾਕੇ ਦੇ ਰਹਿਣ ਵਾਲੇ ਜੀ। ਤੁਹਾਡਾ ਕੀ ਕਹਿਣਾ ਵਿਰਾਟ ਜੀ ਦੇ ਬਾਰੇ?
ਆ ਵਧੀਆ, ਇਹਨਾਂ ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਆਉਣਗੇ ਤੇ ਆਸ ਰੱਖੀ ਅੱਗੇ ਵੀ ਜਿੱਦਾਂ ਉਹਨਾਂ ਪਹਿਲਾਂ ਕੀਤਾ, ਉਦਾਂ ਹੀ ਹੁਣ ਕਰਨਗੇ।
ਅੱਛਾ, ਠੀਕ ਹੈ ਜੀ।
ਕਰਕੇ ਅਸੀਂ ਵੋਟਾਂ ਨੂੰ।
ਠੀਕ ਹੈ ਜੀ, ਠੀਕ ਹੈ। ਕੀ ਨਾਮ ਤੁਹਾਡਾ? ਹਾਂਜੀ, ਅੱਛਾ, ਤੇ ਕਿੱਦਾਂ ਦੇ ਨੇ ਆਪਣਾ ਵਿਰਾਟ ਜੀ, ਤੁਹਾਡੀ ਸੁਣਵਾਈ ਕਰਦੇ ਨੇ ਜਦੋਂ ਤੁਸੀਂ ਇੱਥੇ? ਅੱਛਾ, ਜਦੋਂ ਵੀ ਉਹ ਇਲਾਕੇ ਚ ਆਉਂਦੇ ਨੇ?
ਕੀਤਾ ਉਹਨਾਂ ਨੇ।
ਅੱਛਾ ਅੱਛਾ, ਠੀਕ ਹੈ।
ਸਾਡੇ ਮਹੱਲੇ ਦਾ।
ਅੱਛਾ, ਕੀ ਨਾਮ ਤੁਹਾਡੇ ਭਾਜੀ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਹਾਂਜੀ ਹਾਂਜੀ। ਤੇ ਆਪਣਾ ਕੀ ਕਹਿਣਾ ਤੁਹਾਡਾ, ਅੱਜ ਇਹਨਾਂ ਇੱਕ ਮੀਟਿੰਗ ਕੀਤੀ ਆ ਤੇ ਇਹਦੇ ਵਿੱਚ ਕਿੱਦਾਂ ਦਾ ਹੁੰਗਾਰਾ ਮਿਲਿਆ?
ਇਹ ਮੀਟਿੰਗ ਜੀ ਲੋਕਾਂ ਨੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ Virat Devgan ਜੀ ਤੋਂ ਬਹੁਤ ਭਾਰੀ ਬਹੁਮਤ ਨਾਲ ਜਿੱਤ ਰਹੇ ਨੇ।
ਹਾਂ ਹਾਂ।
ਅੱਜ ਤੋਂ ਪੰਜ ਸਾਲ ਪਹਿਲਾਂ ਇਹਨਾਂ ਦੇ ਮਾਤਾ ਜੀ ਇੱਥੋਂ ਇਲੈਕਸ਼ਨ ਲੜੇ ਸੀ, ਇਹਨਾਂ ਨੇ ਵਾਰਡ 'ਚ ਬਹੁਤ ਕੰਮ ਕਰਾਏ।
ਅੱਛਾ।
ਪੰਜਾਹ ਸਾਲ ਤੋਂ ਸਾਡੇ ਇਲਾਕੇ 'ਚ ਪਾਣੀ ਦੀ ਸਮੱਸਿਆ ਸੀ, ਲੋਕੀ ਗੰਦਾ ਪਾਣੀ ਪੀਣ ਨੂੰ ਮਜਬੂਰ ਸੀ।
ਹੂੰ ਹੂੰ। ਹਾਂ ਹਾਂ।
ਇਹਨਾਂ ਨੇ ਵਾਟਰ ਟਿਊਬਵੈੱਲ ਲਗਵਾ ਕੇ ਘਰ ਘਰ ਸਾਫ਼ ਪਾਣੀ ਪਹੁੰਚਾਇਆ।
ਅੱਛਾ,
ਬਾਕੀ ਲੰਬਾ ਸਰਕਾਰ ਨੇ ਬੱਤੀ ਮਾਫ ਕੀਤੀ ਹੈ, ਜੋ ਗਰੀਬਾਂ ਨੂੰ ਬਹੁਤ ਵਾਧਾ ਹੋ ਰਿਹਾ ਉਹਦਾ।
ਠੀਕ।
ਵਿਰਾਟ ਜੀ ਹਰ ਪੱਖੋਂ ਸਾਡੇ ਨਾਲ ਦੁੱਖ ਸੁੱਖ ਵੇਲੇ ਨਾਲ ਖੜਦੇ ਨੇ, ਲੋਕੀ ਉਹਨੂੰ ਭਾਰੀ ਵੋਟਾਂ ਪਾ ਕੇ ਜਿਤਾਉਣਗੇ।
ਹਾਂਜੀ, ਠੀਕ ਹੈ ਜੀ। ਤੇ ਕੀ ਨਾਮ ਜੀ ਤੁਹਾਡਾ?
ਹਾਂਜੀ ਹਾਂਜੀ, ਨਮਸਕਾਰ ਜੀ, ਮੈਂ ਦੀਪਕ ਸ਼ਰਮਾ।
ਹਾਂ ਹਾਂ, ਤੁਸੀਂ ਵੀ ਇਸੇ ਇਲਾਕੇ ਤੋਂ ਬਿਲੋਂਗ ਕਰਦੇ?
ਹਾਂਜੀ ਹਾਂਜੀ ਹਾਂਜੀ, ਸੁੰਦਰ ਨਗਰ ਇਲਾਕੇ ਨੂੰ ਬਿਲੋਂਗ ਕਰੀਦਾ ਵਾ।
ਹਾਂਜੀ ਹਾਂਜੀ।
ਤੇ ਬਹੁ Virat Devgan ਜੀ ਜਿਹੜੇ ਆ ਇਸ ਵੇਲੇ ਮੁੜ ਕੇ ਛਿਆਹਠ ਨੰਬਰ ਵਾਰਡ ਤੋਂ ਕੰਟੈਸਟ ਕਰ ਰਹੇ ਨੇ ਐਜ਼ ਏ ਕਾਉਂਸਲਰ।
ਹਾਂਜੀ ਹਾਂਜੀ।
ਪਿਛਲੀ ਦਸ ਇਅਰ ਚ ਇਹਨਾਂ ਦੇ ਮਾਤਾ ਜੀ ਊਸ਼ਾ ਰਾਣੀ ਜੀ, ਉਹਨਾਂ ਨੇ ਕੰਟੈਸਟ ਕੀਤਾ ਸੀ ਤੇ ਉਹਨਾਂ ਨੂੰ ਅਸੀਂ ਮਤਲਬ ਕਿ ਵਿਨਰ ਇੱਕ ਹਿਸਾਬ ਦਾ ਬਣਾ ਕੇ ਭੇਜਿਆ।
ਹੂੰ ਹੂੰ। ਹੂੰ ਹੂੰ।
ਉਹੋ ਹੀ ਸਾਡੀ ਕੋਸ਼ਿਸ਼ ਹੋਏਗੀ ਕਿ Virat Devgan ਜੀ ਨੂੰ ਵਿਦ ਹੈਵੀ ਮੈਜੋਰਟੀ ਆਪਾਂ ਇਹਨਾਂ ਨੂੰ ਮਤਲਬ ਕਿ ਹਾਊਸ 'ਚ, ਕਾਰਪੋਰੇਸ਼ਨ 'ਚ ਲੈ ਕੇ ਜਾਈਏ।
ਹਾਂ। ਹਾਂਜੀ ਹਾਂਜੀ।
ਤੇ ਜਿੱਥੋਂ ਤੱਕ ਇਹਨਾਂ ਦੀ ਪਰਸਨੈਲਿਟੀ ਦਾ ਸਵਾਲ ਹੈ, he is an educated person and man of word.
ਹਾਂ ਹਾਂ। ਹਾਂਜੀ
ਜੋ ਵੀ ਮੈਂ ਸਾਡੀਆਂ ਇਲਾਕੇ ਦੀਆਂ ਬੇਸਿਕ ਅਮੈਨਿਟੀਜ਼ ਨੇ, ਉਹਨਾਂ ਨੂੰ ਫੁੱਲਫਿਲ ਕਰਦੇ ਨੇ।
ਹਾਂਜੀ ਹਾਂਜੀ।
ਅੱਗੇ ਹੋ ਕੇ, ਤੇ ਇਹੋ ਹੀ ਇਲਾਕਾ ਵਾਸੀਆਂ 'ਚ ਵੀ ਵਿਸ਼ਵਾਸ ਹੈ, ਕੋਈ ਮੁਸ਼ਕਲ ਦਰਪੇਸ਼ ਹੁੰਦੀ ਹੈ ਤੇ ਇਹ ਉਹਨੂੰ ਰਿਡਰੈਸ ਕਰ ਸਕਦੇ ਨੇ।
ਠੀਕ ਹੈ ਜੀ।
ਤੇ ਅਸੀਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵਿਰਾਟ ਬੋਜ ਨੂੰ, ਜੋ ਸਾਡੇ ਛੋਟੇ ਭਰਾ ਵੀ ਨੇ, ਕਿ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਨਾਲ ਇਸ ਛਿਆਹਠ ਨੰਬਰ ਵਾਰਡ ਤੋਂ ਜਿਤਾਵਾਂਗੇ।
ਠੀਕ ਹੈ ਜੀ। ਕੀ ਨਾਮ ਜੀ ਤੁਹਾਡਾ?
ਭਰਾ ਜੀ।
ਹਾਂਜੀ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਆਪਣਾ ਜਿਹੜੇ ਇੱਥੋਂ ਦੇ ਹੁਣ ਉਮੀਦਵਾਰ ਖੜੇ ਨੇ ਵਿਰਾਟ ਦੇਵਗਨ ਜੀ, ਉਹਨਾਂ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਕੋਈ ਰਸਤਾ ਨਹੀਂ ਹੈਗਾ, ਰਸਤਾ ਬਣਨਾ ਚਾਹੀਦਾ ਜੀ ਲਾਈਨਾਂ ਦੇ ਨਾਲ ਨਾਲ।
ਹਾਂਜੀ। ਹਾਂ ਹਾਂ ਹਾਂ
ਬੜੀ ਜ਼ਬਰਦਸਤ ਡਿਫੀਕਲਟੀ ਹੈ।
ਸਾਡੇ ਵਿਧਾਇਕ ਸਾਹਿਬ ਨੇ ਬਹੁਤ ਸਾਰੇ ਕੰਮ ਕੀਤੇ ਆ।
ਹਾਂ ਹਾਂਜੀ
ਵੈਸੇ ਇਹ ਜਿਹੜਾ ਰਸਤੇ ਵਾਲਾ ਬਜ਼ੁਰਗ ਕੰਮ ਕਹਿ ਰਹੇ ਆ ਨਾ, ਇਹ
ਹਾਂਜੀ,
ਹਾਂ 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 ਠੀਕ ਹੈ, ਠੀਕ ਹੈ।
ਹੋਣਾ ਚਾਹੀਦਾ।
ਇਹ ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ।
ਇਹ ਲਾਗੋ ਲੱਗ ਵੀ ਹੋਰ ਨਾ ਜੀ ਕੌਂਸਲ ਨਾਲ ਸਾਡੀਆਂ ਸਰਕਾਰਾਂ ਇੱਥੇ ਨਾ ਵੀ ਜੋੜ ਦੇਣ।
ਸਭ ਤੋਂ ਵੱਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਜੇ ਸਾਨੂੰ ਇਹਦਾ।
ਅੱਛਾ ਅੱਛਾ।
ਫਾਟਕ ਬੰਦ ਰਹਿੰਦਾ ਤੇ ਫਾਟਕ ਤੋਂ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ।
ਹਾਂ,
ਹਾਂਜੀ ਹਾਂਜੀ
ਵਿਧਾਇਕ ਸਾਹਿਬ ਦੀ ਤੇ ਕੋਸ਼ਿਸ਼ ਹੈ ਕਿ ਇਹ ਰਸਤਾ ਬਣੇ ਨਾ ਅੱਗੇ ਵੀ ਨਾ ਕਿ ਸਰਕਾਰ ਯੋਗਦਾਨ ਦੇਵੇਗੀ ਤੇ ਫਿਰ ਬਣੇਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਬੇਨ ਬੇਨਤੀ ਹੈ, ਪਿਛਲੀ ਵਾਰੀ ਵੀ ਇਹਨਾਂ ਕਿਹਾ ਸੀ ਸੜਕ ਬਣਵਾਵਾਂਗੇ ਤੇ ਬਣਵਾਈ ਨਹੀਂ।
ਹਾਂ ਹਾਂ ਹਾਂ
ਇਹ ਬਹੁਤ ਜ਼ਿਆਦਾ ਡਿਫੀਕਲਟੀ ਹੈ, ਮਤਲਬ ਇਹ ਰਸਤਾ ਹੈ ਹੀ ਨਹੀਂ ਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਸਭ ਦੂ- ਦੂਸਰਾ ਰਸਤਾ ਬਹੁਤ ਲੌਂਗ ਪੈਂਦਾ ਸਾਨੂੰ, ਬਹੁਤ ਜ਼ਿਆਦਾ ਲੰਗ।
ਹਾਂਜੀ ਹਾਂਜੀ ਠੀਕ ਹੈ।
ਇਹ ਸੜਕ ਬਣਨੀ ਚਾਹੀਦੀ ਹੈ ਜੀ ਬਾਈ ਨੰਬਰ ਫਾਟਕ ਤੱਕ।
ਬਿਲਕੁਲ। ਹਾਂ, ਚਲੋ ਉਹ ਕੋਈ ਨਹੀਂ, ਤੁਸੀਂ ਉਹਨਾਂ ਕੋਲ ਡਿਮਾਂਡ ਕੀਤੀ ਹੈ ਆਪਣੇ ਇਲਾਕੇ ਦੇ ਉਮੀਦਵਾਰ ਨੂੰ।
ਸਭ ਸਭ ਤੋਂ ਹਾਂਜੀ ਹਾਂਜੀ, ਸਭ ਸਭ ਤੋਂ ਵੱਡਾ ਪ੍ਰੋਬਲਮ ਇਹ ਹੈ ਸਾਨੂੰ।
ਠੀਕ ਹੈ। ਹਾਂਜੀ ਹਾਂਜੀ ਠੀਕ ਹੈ।
ਤੂੰ ਕਹਿਣਾ ਕੁਛ ਬੇਟਾ?
ਹਾਂਜੀ
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ ਤੇ
ਹਾਂ,
ਹਾਂਜੀ ਹਾਂਜੀ
ਜਿਹੜੇ ਸੜਕ ਦੀ ਜਿਹੜੀ ਪ੍ਰੋਬਲਮ ਆ ਇਹ ਸੋਲਵ ਕੀਤੀ ਜਾਵੇ।
ਬਹੁਤ ਵੱਡੀ।
ਇਹ ਬਹੁਤ ਵੱਡੀ ਹੈਗੀ ਆ। ਇਹ ਸਾਰੀ ਸਾਰੀ ਜੋ ਸੜਕ ਬਣ ਜੂਗੀ ਤੇ ਸਾਡਾ ਆਉਣ ਜਾਣ ਦੀ ਜਿਹੜੀ ਮੁਸ਼ਕਲ ਹੈ ਉਹ ਸੋਲਵ ਹੋ ਜੂਗੀ।
ਹਾਂਜੀ ਹਾਂਜੀ ਠੀਕ ਹੈ।
ਬਸ ਇਹ ਮੈਂ ਇਹੋ ਹੀ ਕਹਿਣਾ ਚਾਹੁੰਦਾ ਜੀ।
ਬਹੁਤ ਸਾਰੇ ਕੰਮ ਸਾਡੇ ਲੇਟ ਹੋ ਜਾਂਦੇ ਆ, ਬੱਚਿਆਂ ਨੇ ਪੜ੍ਹਨ ਜਾਣਾ ਹੁੰਦਾ, ਯੂਨੀਵਰਸਿਟੀ ਕਾਲਜਾਂ ਦੇ ਬੱਚੇ ਲੰਘਦੇ ਆ ਔਰ ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਇਹਨਾਂ ਫਾਟਕ ਤੋਂ।
ਹਾਂਜੀ
ਸਾਡੇ ਵਿਧਾਇਕ ਸਾਹਿਬ ਦੀ ਪੂਰੀ ਕੋਸ਼ਿਸ਼ ਹੈ ਕਿ ਨਾ ਕਿ ਇਹ ਪੁਲ ਬਣ ਜੂਵੇ।
ਠੀਕ।